ਪੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਪੈਸ਼ਲ ਮੁਹਿੰਮ ਚੱਲ ਰਹੀ ਆ ਵੀ ਜਿਹੜੇ ਮਾੜੇ ਅੰਸਰ ਨੇ ਭਾਵੇਂ ਉਹ ਲੁੱਟਾਂਖੋਆਂ ਵਾਲੇ ਆ ਭਾਵੇਂ ਉਹ ਨਸ਼ਾ ਤਸਕਰਾਂ ਜਾਂ ਪੈਡਲਰਸ ਨੇ ਭਾਵੇਂ ਗੈਂਗਸਟਰਸ ਨੇ ਜਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਦੇ ਤਹਿਤ ਹੀ ਸਾਡੀਆਂ ਮਤਲਬ ਅਲੱਗ-ਅਲੱਗ ਟੀਮਸ ਨੇ ਤਿੰਨ ਹਿੱਸੇਸ ਦੇ ਵਿੱਚ ਬੜੀ ਅੱਛੀ ਪ੍ਰੋਗਰੈਸ ਕੀਤੀ ਆ ਜਿਹਨੂੰ ਕਿ ਸੁਪਰਵਾਈਜ਼ ਐਸਪੀ ਸਾਡੇ 3 ਨੇ ਨਵਜੋਤ ਸਿੰਘ ਸੰਧੂ ਦੋ ਦੋ ਕੇਸ ਇਹਨਾਂ ਦੀ ਸੁਪਰਵਾਈਜ਼ਨ ਸੀ ਨਾਲ ਇਹਨਾਂ ਦੇ ਗੁਰਿੰਦਰ ਵੀਰ ACP ਵੈਸਟ ਨੇ ਔਰ SHO ਨੇ ਔਰ ਇਸੇ ਤਰ੍ਹਾਂ ਜਿਹੜੇ ਇੱਕ ਕੇਸ ਹੈਗਾ ADCP ਸਿਟੀ 2 ਅਬਨੂ ਰਾਣਾ ਜੀ ਜਿਹੜੇ IPS ਅਫੀਸਰ ਨੇ ਔਰ ਉਹਨਾਂ ਦੇ DSP ਤੇ ਉਹਨਾਂ ਦੇ SHOs ਦੀ ਇਹ ਟੀਮ ਵਰਕ ਦੇ ਵਿੱਚ ਬੜੀਆਂ ਅੱਛੀਆਂ ਅਰੈਸਟ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਹੋਈਆਂ ਆ ਇੱਕ-ਇੱਕ ਕੇਸ ਵਾਈਜ਼ ਮੈਂ ਤੁਹਾਨੂੰ ਪਹਿਲਾਂ ਸੰਧੂ ਸਾਹਿਬ ਵਾਲੇ ਕੇਸਸ ਦਾ ਦੱਸ ਦਿੰਨਾ ਇਹ ਇੱਕ ਵਾਰਦਾਤ ਹੋਈ ਸੀ 9/7/24 ਨੂੰ ਇੱਕ ਜਿਹੜਾ ਮਦਈ ਹਰਪ੍ਰੀਤ ਸਿੰਘ ਉਹਨੂੰ ਕਿਸੇ ਅਨਨੋਨ ਜਗ੍ਹਾ ਤੇ ਬੁਲਾ ਕੇ ਉਹ ਲੈਕਸ ਤੇ ਉਹਨਾਂ ਦਾ ਫੋਨ ਵੇਚਣ ਦੇ ਰਿਲੇਟਿਡ ਗੱਲਬਾਤ ਚੱਲ ਰਹੀ ਸੀ ਉਹਨੂੰ ਇੱਕ ਜਗ੍ਹਾ ਤੇ ਸੱਦ ਕੇ ਉਹਦੇ ਫਾਇਰ ਕੀਤਾ ਜਿਹੜਾ ਉਹਦੀ ਲੱਤ 'ਚ ਲੱਗਿਆ ਉਹਨੂੰ ਜ਼ਖਮੀ ਕਰਕੇ ਉਹਦਾ ਫੋਨ ਔਰ ਉਹਦਾ ਲੈਪਟਾਪ ਖੋਹ ਕੇ ਲੈ ਗਏ ਸੀ ਔਰ ਬੜੀ ਅੱਛੀ ਇਨਵੈਸਟੀਗੇਸ਼ਨ ਸਾਡੀ ਟੀਮ ਨੇ ਕੀਤੀ ਹੈ ਬੜੇ ਸੈਂਟਿਫਿਕ ਤਰੀਕੇ ਦੇ ਨਾਲ ਔਰ ਟੈਕਨੀਕਲ ਸਾਰੇ ਐਂਗਲਸ ਤੋਂ ਇਹ ਬੰਦੇ ਟਰੇਸ ਕੀਤੇ ਆ ਜਿਹੜੇ ਚਾਰ ਦੇ ਚਾਰ ਬੰਦੇ ਸੀ ਇਹ ਰਾਜਪਾਲ ਸਿੰਘ ਉਰਫ ਰਾਜਾ ਆ ਇਹ ਸ਼ਰਟਾ ਦਾ ਰਹਿਣ ਵਾਲਾ ਆ ਰੋਬਨ ਉਰਫ ਰੋਬਨ ਇਹ ਸੰਧੂ ਪ੍ਰਾਪਰਟੀ ਡੀਲਰ ਦੇ ਨੇੜੇ ਰਹਿੰਦਾ ਆ ਇਹ ਵੀ ਸ਼ਰਟਾ ਦਾ ਆ ਔਰ ਸੁਮਿਤ ਸ਼ਰਮਾ ਇਹ ਵੀ ਸ਼ਰਟਾ ਦਾ ਆ ਲੱਗੀ ਪੁੱਤਰ ਗੋਰਾ ਇਹ ਵੀ ਸ਼ਰਟਾ ਦਾ ਆ ਵੀ ਇਹ ਚਾਰੇ ਬੰਦੇ ਅਰੈਸਟ ਕਰਕੇ ਇਨਾਂ ਦੇ ਕੋਲੋਂ ਇੱਕ ਪਿਸਤਲ ਔਰ ਜਿਹੜਾ ਵਰਤਿਆ ਰੌਂਡ ਉਹ ਬਰਾਮਦ ਕੀਤਾ ਔਰ ਬੜੀ ਬਿਲਕੁਲ ਥੋੜੇ ਦਿਨਾਂ ਦੇ ਵਿੱਚ ਇਹ ਇਦਾਂ ਦਾ ਸੈਂਸੇਸ਼ਨਲ ਕ੍ਰਾਈਮ ਨੂੰ ਟ੍ਰੇਸ ਕਰਕੇ ਔਰ ਜਿਹੜੀ ਤਫਤੀਸ਼ ਤਕਰੀਬਨ ਇਹਨਾਂ ਨੇ ਮੁਕੰਮਲ ਕਰ ਦਿੱਤੀ ਹੈ ਔਰ ਦੂਸਰਾ ਕੇਸ ਜਿਸ ਤੇ ਸਿੱਧਾ ਇਹਨਾਂ ਦਾ ਐਨਡੀਪੀਐਸ ਦਾ ਉਹ ਵੀ ਬੜੀ ਅੱਛੀ ਅਚੀਵਮੈਂਟ ਹੈ ਸਾਡੇ ਲੇਡੀ ਆਫੀਸਰ ਨੇ ਐਸਐਚਓ ਸਾਹਿਬ ਔਰ ਏਸੀਪੀ ਸਾਹਿਬ ਦੀ ਦੀ ਲਈ ਹੈ ইমরান ਖਾਨ ਪੁੱਤਰ ਨਰਿਆਲੀ ਹਸੈਨ ਪਿੰਡ ਨਰਿਆਲੀ ਹਸੈਨ ਬਰੇਲੀ ਦਾ ਰਹਿਣ ਵਾਲਾ ਉਤੋਂ ਇਹ 1 ਕਿਲੋ ਤੇ 595 ਗ੍ਰਾਮ ਆਲਮੋਸਟ 1.5 ਕਿਲੋ ਦੇ ਲਾਗੇ ਆਪੀਅਮ ਅਫੀਮ ਲੈ ਕੇ ਆਇਆ ਸੀ ਔਰ ਉਹਨੂੰ ਸਾਡੀ ਟੀਮ ਨੇ ਕਿਉਂਕਿ ਮੁਸਲੀ ਮਸਤੈਦੀ ਆ ਦਰਾਨੇ ਗਸ਼ਤੇ ਨੂੰ ਇਹਨੂੰ ਚੈੱਕ ਕੀਤਾ ਤੇ ਇਹਦੇ ਕੋਲੋਂ ਇਹ ਆਪੀਅਮ ਬਰਾਮਦ ਕੀਤੀ ਹੈ ਔਰ ਇਹਨੂੰ ਅੱਜ ਹੁਣ ਪੇਸ਼ ਕੀਤਾ ਜਾਏਗਾ ਦਾ ਰਿਮਾਂਡ ਲਿਆ ਜਾਏਗਾ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਉਹਨਾਂ ਨੂੰ ਚੈੱਕ ਕੀਤਾ ਜਾਏਗਾ ਵੀ ਇਹ ਇਹ ਐਗਜ਼ੈਕਟ ਉਥੋਂ ਇਹਦੇ ਕੋਲ ਲੈ ਕੇ ਆਇਆ ਔਰ ਇੱਥੇ ਨੇ ਕਿਨੂੰ ਕਿਨੂੰ ਸਪਲਾਈ ਕਰਨੀ ਸੀ ਇਸੇ ਤਰ੍ਹਾਂ ਹੀ ਜਿਹੜਾ 3rd ਕੇਸ ਹੈਗਾ ਇਹ 118 ਨੰਬਰ ਮਕਦਮਾ 7724 ਨੂੰ 111 BNS ਆਰਗੇਨਾਈਜ਼ਡ ਕ੍ਰਾਈਮ ਸਿੰਡੀਗੇਟ BNS ਦੇ ਤਹਿਤ ਦਿੱਤਾ ਗਿਆ ਸੀ ਨਾਲ ਆਰਮ ਇਨਜੈਕਟਰ ਲਗਾਇਆ ਗਿਆ ਸੀ ਜਿਹਦੇ ਵਿੱਚ ਪਹਿਲਾਂ ਹੀ ਇਹਨਾਂ ਨੇ ਪੰਜ ਦੋਸ਼ੀ ਅਰੈਸਟ ਕੀਤੇ ਸੀ ਔਰ ਦੋ ਪਿਸਟਲ ਰਿਕਵਰ ਕੀਤੇ ਸੀ ਫਰਦਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਆਇਆ ਵੀ ਜਿਹੜਾ ਇਹਨਾਂ ਨੇ ਬੇਸਿਕਲੀ ਆਪਣੇ ਗੈਂਗ ਦਾ ਨਾਮ ਸੁੱਖਾ ਗੈਂਗ ਰੱਖਿਆ ਹੋਇਆ ਸੀ ਔਰ ਉਹਦੇ ਜਿਹੜੇ ਮੇਨ ਸਰਗਨਾ ਆ ਸੰਜੀਵ ਕੁਮਾਰ ਬੱਬਾ ਆ ਔਰ ਉਹਦਾ ਲੜਕਾ ਆ ਔਰ ਇਹਨਾਂ ਨੇ ਉਹਨੂੰ ਫੜਨੇ 'ਚ ਕਾਮਯਾਬੀ ਹਾਸਲ ਕੀਤੀ ਮੇਨ ਸਰਗਨੇ ਨੂੰ ਜਦੋਂ ਉਹਨੂੰ ਫੜਿਆ ਤੇ ਉਹਨੇ ਦੱਸਿਆ ਵੀ ਅੱਗੇ ਉਹਨਾਂ ਨੇ ਗੋਵਿੰਦ ਪੁੱਤਰ ਸ਼ਿਵ ਕੁਮਾਰ ਆ ਹਿਮਾਚਲ ਦਾ ਰਹਿਣ ਵਾਲਾ ਵੀ ਉਹਨੂੰ ਵੀ ਇੱਕ ਵੈਪਨ ਵੇਚਿਆ ਆ ਸੋ ਇਹਨਾਂ ਨੇ ਸਾਡੀ ਪੁਲਿਸ ਪਾਰਟੀ ਉੱਤੇ ਮੂਵ ਹੋਈ ਉਤੋਂ ਇਹਦੇ ਨਾਲਾਗੜ ਦੇ ਲਾਗੂ ਜਾ ਕੇ ਉਸ ਵੈਪਨ ਦੀ ਰਿਕਵਰੀ ਕੀਤੀ ਆ ਔਰ ਉਹ ਵੈਪਨ ਲਿਆਂਦਾ ਉਹਨੂੰ ਵੀ ਪੇਸ਼ ਕਰਕੇ ਉਹਦਾ ਰਿਮਾਂਡ ਲਿਆ ਜਾਏਗਾ ਔਰ ਫਰਦਰ ਉਹਦੇ ਚ ਬੜੇ ਖਲਾਸੇ ਹੋਣ ਦੀ ਆਸ ਆ ਕਿਉਂਕਿ ਕੁਝ ਵੈਪਨ ਇਹਨਾਂ ਨੇ ਕਿਉਂਕਿ ਜਦਾਂ ਆਰਗੇਨਾਈਜ਼ਡ ਕ੍ਰਾਈਮ ਵਾਲੇ ਬੰਦੇ ਵੀ ਆ ਤੇ ਫਰਦਰ ਵੇਚਣ ਵਾਲੇ ਵੀ ਆ ਸੋ ਜਿਹੜੇ ਤਾਂ ਇਹਨਾਂ ਨੇ ਇੱਥੇ ਵਰਤਣ ਲਈ ਅ ਵੈਪਨ ਸੀ ਉਹਦਾ ਪਹਿਲਾਂ ਹੀ ਇਹਨਾਂ ਨੇ ਰਿਕਵਰ ਕਰ ਲਏ ਥਰਡ ਹੁਣ ਸਾਡੇ ਕੋਲ ਵੈਪਨ ਇਹ ਵੀ ਰਿਕਵਰ ਹੋ ਗਿਆ ਜਿਹੜਾ ਉਹਨਾਂ ਨੇ ਅੱਗੇ ਵੇਚਿਆ ਔਰ ਸਾਨੂੰ ਆਸ ਆ ਇਹਦੇ ਫਰਦਰ ਵੀ ਅੱਗੇ ਖੁਲਾਸੇ ਹੋਣਗੇ ਔਰ ਵੈਪਨ ਵੀ ਰਿਕਵਰ ਹੋਣਗੇ ਅ ਇਹ ਬੇਸਿਕਲੀ ਜਿਹੜਾ ਇਹ ਸੰਜੀਵ ਕੁਮਾਰ ਆ ਇਹ ਦੇਖੋ ਇਹ 45 ਯਰ 올ਡ ਆ ਜਿਹੜੇ ਬਾਕੀ ਲੜਕੇ ਆ ਤਕਰੀਬਨ ਯੰਗ ਆ 21 22 ਸਾਲ ਦੇ ਆ ਜੋ ਅੱਗੇ ਵੀ ਆਪਾਂ ਦੇਖਦੇ ਆ ਫਾਈਨੈਂਸ਼ੀਅਲ ਬੈਨੀਫਿਟਸ ਲੈਣ ਨੂੰ ਪੈਸਿਆਂ ਦਾ ਲਾਲਚ ਫਲੈਸ਼ੀ ਲਾਈਫ ਮਤਲਬ ਉਸ ਤਰ੍ਹਾਂ ਇਹਨਾਂ ਨੇ ਮਤਲਬ ਉਹਨਾਂ ਨੂੰ ਫਿਰ ਲਾਇਆ ਪਲੱਸ ਫਿਰ ਇਹ ਆ ਵੀ ਵੀ ਕੁਝ ਵੈਪਨ ਰੱਖਾਂਗੇ ਵਾਰਦਾਤ ਕਰਾਂਗੇ ਖੋਹ ਵੀ ਹੋਊਗੀ ਸਨੇਚਿੰਗ ਵੀ ਹੋਊਗੀ ਤੇ ਪਲੱਸ ਥੋੜਾ ਜਿਹਾ ਗੈਂਗ ਟਾਈਪ ਵੀ ਨਾਂ ਦੇ ਲਿਆ ਸੁੱਖਾ ਗੈਂਗ ਸੋ ਇਸ ਤਰ੍ਹਾਂ ਦੀ ਇਹਨਾਂ ਦੀ ਪਲਾਨਿੰਗ ਸੀ ਪਹਿਲੇ ਕਿਹਦੀ ਵਾਰਦਾਤਾਂ ਕੀਤੀ ਇਹਨਾਂ ਦੇ ਦੋ ਜਣੇ ਹੈ ਜੀ ਜਿਹਨਾਂ ਤੇ ਅੱਗੇ ਆਲਰੇਡੀ ਮੁਕੱਦਮੇ ਦਰਜ ਨੇ ਜਿਹੜਾ ਜੈ ਸ਼ਰਮਾ ਆ ਔਰ ਸੁੱਖਾ ਇਹਦੇ ਤੇ 6 ਮੁਕੱਦਮੇ ਨੇ ਨikhil ਸ਼ਰਮਾ ਤੇ ਦੋ ਨੇ ਮੋਨੀ ਤੇ ਵੀ ਦੋ ਨੇ ਲੇਸਾ ਵੀ ਪਰਸਪੀਸਿਸ ਨੂੰ ਸੀਬੀਸਾਵ ਨੇ ਕੀਤੀ ਹੈ ਉਹਦੇ ਵਿੱਚ ਜਿਹੜੇ ਹਮਾਜਦ ਦੇ ਮੁੰਡੇ ਫੜੇ ਸਨ ਜਿਨ੍ਹਾਂ ਨੇ ਗੈਂਗਵਰਕ ਕਰਨ ਦੀ ਕੀਮਤ ਲਿਖਣ ਨਾ ਨਾ ਫਿਲਹਾਲ ਨਹੀਂ ਲੈ ਆਇਆ ਜੀ ਅਜੇ ਪਰ ਇੱਕ ਅਗਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਹੀ ਆ ਤੇ ਚੱਲ ਰਹੀ ਹੈ ਜਦੋਂ ਰੀਸੈਂਟਲੀ ਇਹ ਬੰਦਾ ਤਾਂ ਅਜੀਲਿਆਂ ਦਾ ਹਮਾ ਚਲੜਾ ਉਹ ਜਿਹੜੀ ਤੁਸੀਂ ਕਹਿ ਰਹੇ ਉਹਨੂੰ ਬਿਲਕੁਲ ਲਿੰਕੇਜ ਨੂੰ ਚੈੱਕ ਕਰਾਂਗੇ ਸਰ ਇਮਰਾਨ ਖਾਨ ਜਿਹੜਾ ਹੈ ਉਹ ਵਪਾਰੀ ਹੈ ਜਾਂ ਰਿਟੇਲ ਮੇਂਟ ਹੈ ਅਜੇ ਪ੍ਰੀਲਿਮਰੀਚ ਤਾਂ ਨਹੀਂ ਦੱਸਿਆ ਜੀ ਕਿਉਂਕਿ ਇਹਦੀ ਇਹਦੀ ਅਜੇ ਤੱਕ ਹੋਰ ਬੈਕਗਰਾਉਂਡ ਤਾਂ ਕ੍ਰਿਮੀਨਲ ਨਹੀਂ ਆਈ ਸੀ ਮੇ ਕੋਈ ਤੇ ਐਨਡੀਪੀਐਸ ਦਾ ਮਕਦਮਾ ਦਰਜ ਹੋਵੇ ਹੱਲੇ ਤਾਂ ਮਤਲਬ ਰਿਮਾਂਡ ਤੇ ਆ ਫਰਦਰ ਆਪਾਂ ਨੂੰ ਇਹ ਤਾਂ ਕਲੀਅਰ ਹੋ ਜਾਏਗਾ ਜੋ ਆਏਗਾ ਤੁਹਾਨੂੰ ਦੱਸਾਂਗੇ ਜੀ ਨਾਲ Imran Khan ਦਾ ਵੈਸੇ ਬੇਸਿਕਲੀ ਵਿਲਟਾਈ ਚੱਲੀਆਂ ਦੀ ਹਾਂ ਚੱਲੀਆਂ ਦੀ ਰੇੜੀ ਨਿੱਕੀ ਮੋਟੀ ਲੇਬਰ ਟਾਈਪ ਇੱਥੇ ਜਿਹੜਾ ਖਰੀਦਦਾਰ ਹੈ ਉਹਦੇ ਬਾਰੇ ਕੁਝ ਸੱਚਿਆ ਹੱਲੇ ਹੱਲੇ ਕੁਝ ਨਹੀਂ ਜੀ ਹੱਲੇ ਤਾਂ ਤੁਹਾਨੂੰ ਦੱਸਿਆ ਨਹੀਂ ਵੀ ਜੇ ਪੁਲਿਸ ਦੀ ਮਸਤੈਦੀ ਸੀ ਵੀ ਫੜ ਲਿਆ ਇਹਨੂੰ ਮੌਕੇ ਤੇ ਹੁਣ ਚੈੱਕ ਕਰਦੇ ਹਾਂ ਫਰਦਰ ਇਹਨੇ ਕਿੱਥੇ ਜਾਣਗੇ ਬਡੇ ਸਾਹਿਬ ਬਾਰਡਰ ਬੈਂਡ ਜਿੰਨੇ ਤਕਰੀਬਨ ਗੁਜਰ ਨੇ ਰਗਵਾਲੇ ਜਿਆਦਾ ਲੇਕੇ ਜੇ ਇਹਨਾਂ ਦਾ ਕੈਟਾਗਰੀ ਹੋਈ ਹੈ ਉਹਨਾਂ ਕੋਲ ਵਗਿਆ ਬੋਲਿਆ ਨਹੀਂ ਹਾਲੇ ਹੁਣ ਰਿਮਾਂਡ ਲੈ ਕੇ ਅਸੀਂ ਕਲੀਅਰ ਕਰਾਂਗੇ ਇਸ ਗੱਲ ਨੂੰ ਪਾਉਡਰ ਬਿਲਟਰ ਦਾ ਤੁਹਾਡੀ ਗੱਲ ਠੀਕ ਆ ਵੀ ਕਈ ਨਸ਼ਾ ਦਾ ਬੜੇ ਬੜੇ ਕਈ ਐਂਗਲਸ ਤੇ ਇੱਥੇ ਚੱਲ ਰਿਹਾ ਔਰ ਉਹਨੂੰ ਜ਼ਰੂਰ ਹਰੇਕ ਡੈਪਟ ਚ ਦੇਖਾਂਗੇ ਇੱਕ ਥੋੜਾ ਸਾਲ ਹੋ ਗਿਆ ਸਾਡੀ ਜਿੰਨੇ ਵੀ ਮਜ਼ਦਮਾਨਾਂ ਦੀਆਂ ਰੋਸਾਂ ਦੀ ਮਿਹਨਤ ਆ ਸਾਰੀ ਉਹਨਾਂ ਲਗਾੜਾ ਹੁੰਦੀ ਹੈ ਜਦੋਂ ਇਹ ਮਹੀਨੇ ਬਾਅਦ ਛੁੱਟ ਕੇ ਜਮਾਨਤ ਬਾਹਰ ਆ ਜਾਂਦਾ ਕਿ ਜੱਸ ਸਾਹਿਬ ਨਾਲ ਮੀਟਿੰਗ ਕੀਤੀ ਜਾਏਗੀ ਕਿ ਇਹਨਾਂ ਸਜਾ ਜਿੰਨੀ ਪਾਈ ਆ ਉਹਨੇ ਸਜ਼ਾ ਕੋ ਬਾਅਦ ਹੀ ਨਾਲ ਅਸੀਂ ਹੱਲ ਕਰਨੇ ਹੈ ਦੇਖੋ ਜੀ ਇਹ ਬੇਸਿਕਲੀ ਮੇਰੇ ਅਨਸਰ ਦੇਣ ਵਾਲੇ ਨਹੀਂ ਹੈ ਤੁਹਾਡਾ ਕੁਐਸਚਨ ਇਹ ਤਾਂ ਜੁਡੀਸ਼ਰੀ ਨਾਲ ਰਿਲੇਟਡ ਅਸੀਂ ਉਹ ਸਾਡੀਆਂ ਮੰਥਲੀ ਮੀਟਿੰਗਸ ਹੁੰਦੀਆਂ ਜੀ ਅਸੀਂ ਜਿਹੜੇ ਆਪਣੇ ਕੋਈ ਰੈਲੇਵੈਂਟ ਸੈਕਸ਼ਨ ਦੇ ਥੱਲੇ ਉਹਨਾਂ ਨੂੰ ਜੇ ਕੋਈ ਗੱਲ ਦੱਸਦੇ ਹਾਂ ਤਾਂ ਸਾਡੀ ਪੂਰੀ ਕੋਆਪਰੇਸ਼ਨ ਹੈ ਕੋਈ ਅਸੀਂ ਕਰਦੇ ਕਿਉਂਕਿ ਮੁਲਾਜ਼ਮ ਇੰਨੇ ਮਿਹਨਤ ਕੀਤੇ ਹੁੰਦੇ ਆ ਸਾਡੇ ਸਾਡੇ ਆਸਾ ਆਸਾ ਕਰਦੇ ਨੇ ਇਹ ਜਦੋਂ ਮਹੀਨੇ ਬਾਅਦ 12 ਜਿਹੜਾ ਉਹ ਤੋਂ ਨਾ ਨੂੰ ਫਿਰ ਲਾਇਆ ਸਾਡੇ ਬੰਦਾ ਠੀਕ ਹਾਲਾ ਦੀ ਨਾਲ ਮੇਰਾ ਬਚਾ ਮੰਦਗਾਰ ਆਇਆ ਹਾਂਜੀ ਹਾਂਜੀ ਦੇਖੋ ਇਹ ਤਾਂ ਚਲੋ ਜੀ ਟਰਾਇਲ ਦਾ ਇਸ਼ੂ ਹੈਗਾ ਇਹ ਟਰਾਇਲ ਦੇ ਵਿੱਚ ਸਾਡੇ ਤਾਂ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਸਾਡੀ ਕਨਵਿਕਸ਼ਨ ਰੇਟ ਕਾਫੀ ਚੰਗੀ ਆ ਪਰ ਠੀਕ ਆ ਜਿਹੜੀ ਤੁਸੀਂ ਗੱਲ ਕਹਿੰਦੇ ਆ ਇਹ ਜੀ ਗੱਲ ਨੂੰ ਵੀ ਧਿਆਨ ਚ ਰੱਖਿਆ ਜੀ ਕੇ ਦੇ ਵਿੱਚ ਜੀ ਪ੍ਰੈਸ਼ਨ ਦਾ ਉਹ ਚ ਕਿ ਕਿ ਲੜਕੇ ਨੇ ਬਿਕੋਜ਼ ਅ ਸਟੂਡੈਂਟ ਹੈ ਅ ਜਿਹੜੇ ਇਸ ਕੇਸ ਦੇ ਵਿੱਚ ਆਈਟੀਆਈ ਦਾ ਆਈਟੀਆਈ ਦਾ ਬੇਸਿਕਲੀ ਸਾਰੇ ਸਟੂਡੈਂਟ ਹਾਂਜੀ ਅਲੱਗ-ਅਲੱਗ ਹੀ ਨੇ ਕੋਈ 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 ਸਟੂਡੈਂਟ ਆ ਕੋਈ ਕੰਮ ਕਰਨ ਵਾਲਾ ਆ ਗਰੁੱਪ ਹੀ ਆ ਜੀ ਬੇਸਿਕਲੀ ਚਾਂਸਾ ਹੀ ਜੋ ਤੁਹਾਨੂੰ ਦੱਸਿਆ ਵੀ ਮਤਲਬ ਫਾਈਨੈਂਸ਼ੀਅਲੀ ਬੈਨੀਫਿਟ ਜੇ ਜੇ ਲੁੱਟਕੋ ਹੋਊਗੀ ਤਾਂ ਅਮੀਰ ਉਹਦੇ ਪੈਸੇ ਬਚਣਗੇ ਜੇ ਵੈਪਨ ਬੁਇਕੜੂਗਾ ਤਾਂ ਵੀ ਬਚਣਗੇ ਤੇ ਜਿਹੜਾ ਜੋ ਅੱਜਕੱਲ੍ਹ ਯੰਗਸਟਰਸ ਨੂੰ ਮੇਨ ਪ੍ਰੋਬਲਮ ਪੈ ਗਈ ਆ ਵੀ ਹਾਰਡ ਵਰਕ ਛੱਡ ਕੇ ਤੇ ਫਲੈਸ਼ੀ ਲਾਈਫਸਟਾਈਲ ਦਿਖਾਉਣੀ ਸੁੱਖਾ ਕੈਂਟੇ ਅ ਨਿਕਲ ਨਹੀਂ ਮੇਰੇ ਹਲੇ ਫਿਲਹਾਲੇ ਨੋਟਿਸ ਨਹੀਂ ਦੇਖ ਲੈਣਾ ਉਸ ਦਾ ਹੋਣਗੇ ਸਰ ਜੀ ਜੀ ਆ ਸੱਖਾ ਗਏਗੇ ਇਹ ਮਨ ਕਿਤੇ ਕਿਤੇ ਬਾਗ ਦਾ ਕਿਤੇ ਸ਼ਹਿਰ ਚਾ ਸ਼ਹਿਰ ਤੋਂ ਬਾਗ ਦਾ ਪੰਜਾਬ ਤੋਂ ਬਾਗ ਨਹੀਂ ਕੇਸਸ ਦਾ ਇਹਨਾਂ ਦਾ ਜਿਆਦਾ ਅੰਮ੍ਰਿਤਸਰ ਦੇ ਹੀ ਆ ਜੀ ਸਦਰ ਦੇ ਆ اسلامਾਬਾਦ ਦੇ ਆ ਜਿੰਨੇ ਮਤਲਬ ਜਿਹੜੇ 379 ਬੀ ਆ 336 ਆ 25 ਅੰਦਰ ਮਤਲਬ ਆਲਮੋਸਟ ਕਮਿਸ਼ਨੇਟ ਦੇ ਅੰਦਰ ਅੰਦਰ ਹੀ ਹੈ ਮਤਲਬ ਕੋਈ ਨਾ ਗਏ ਆਪਣੀ ਵੀ ਮੈਰਟ ਤੋਂ ਆਂਦੀ पिस्टल ਜਿਹੜਾ ਇਹ ਜਿਹੜੇ ਆ ਵਾਲੇ ਸਾਡੇ ਵਾਲੇ ਦਾ ਐਮਪੀ ਅੰਦਰ ਦੇ ਸਰਾਊਂਡਿੰਗ ਹੀ ਡਿਟੈਕਟ ਹੋਏ ਜੀ ਜਦੋਂ ਵੀ ਆਪਾਂ ਕਿਸੇ ਨੂੰ ਮੁਸਲਮਾਨ ਨੂੰ ਫੜਦੇ ਆ ਤਾਂ ਮੁਸਲਮਾਨ ਦਾ ਜਦੋਂ ਦੇਖਦੇ ਆ ਤਾਂ ਏਜ ਜਿਹੜੀ ਹੁੰਦੀ ਹੈ ਇੱਕ ਨੌਜਵਾਨ ਪੀੜੀ ਹੁੰਦੀ ਆ ਤਾਂ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਨੌਜਵਾਨ ਪੀੜੀ ਜਿਹੜਾ ਗਲਤ ਪਾਸੇ ਜਿਹੜਾ ਉਸ ਪਾਸੇ ਲਾਇਆ ਜਾ ਰਿਹਾ ਨਹੀਂ ਤਾਂ ਠੀਕ ਆ ਜੀ ਉਹ ਤਾਂ ਮੈਂ ਅੱਗੇ ਦੱਸਿਆ ਵੀ ਜਦੋਂ ਬੱਚੇ ਫਲੈਸ਼ੀ ਲਾਈਫ ਸਟਾਈਲ ਨੂੰ ਲਾਈਕ ਕਰਦੇ ਆ ਜਿਹੜੇ ਜਿਹੜੇ ਚੰਗੇ ਬੱਚੇ ਉਹ ਨਹੀਂ ਕਰਦੇ ਜੀ ਤਾਂ ਮਤਲਬ ਇਹਦਾ ਇਹਦਾ ਇੱਕ ਕਲੈਕਟਿਵ ਰਿਸਪੌਂਸਿਬਿਲਟੀ ਹੈ ਜਿੱਥੇ ਪੁਲਿਸ ਦਾ ਰੋਲ ਆ ਉੱਥੇ ਹੀ ਸਾਡੀ ਸੁਸਾਇਟੀ ਦਾ ਰੋਲ ਆ ਪੇਰੈਂਟਸ ਦਾ ਵੀ ਰੋਲ ਆ ਪ੍ਰੈਸ ਦਾ ਵੀ ਰੋਲ ਆ ਇਹ ਤਾਂ ਇਹ ਤਾਂ ਕਲੈਕਟਿਵ ਰਿਸਪੌਂਸਿਬਿਲਟੀ ਵਾਲੀ ਗੱਲ ਹੈ ਸਰ ਸੰਜੀਵ ਠੀਕ ਹੈ ਜੀ ਕ੍ਰਿਮੀਨਲ ਜੀ ਹਾਂ ਜੀ ਅੰਮੀ ਦਾ ਬੈਕਗ੍ਰਾਉਂਡ ਕੀ ਹੈ ਮੈਂ ਕੰਮ ਕੁੰ ਕਰਦਾ ਜਾਂ ਕੀ ਹੈ ਸੰਜੀਵ ਦੇ ਹਾਂ ਜੀ ਸੁਖਾ ਜਿਹੜਾ ਬੈਂਕ ਦਾ ਕੰਮ ਕਰਦਾ ਹੈ ਹਾਂ ਜੀ ਹਾਂ ਜੀ ਉਹਦੇ ਚ ਰਸਕ ਕੀਤਾ ਗਿਆ ਨਾ ਸਰ ਇਸ ਦੀ ਮਰਦਨ ਲਈ ਕੀਤਾ ਹੈ ਕ੍ਰਿਮੀਨਲ ਕਿਉਂ ਜੀ ਇਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈ ਮੱਲਵਾ ਹੀ ਕੁਛ ਨਹੀਂ ਜੀ ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰਦਾ ਥੈਂਕ ਯੂ